ਬਹੁਤ ਹੀ ਸੰਗਤ ਦਾ ਵਧੀਆ ਪਿਆਰ ਤੇ ਬਹੁਤ ਹੰਗਾਰਾ ਮਿਲਿਆ। ਬਹੁਤ ਹੀ ਸੰਗਤ ਆਪਣੇ ਆਪ ਆਪਣਾ ਫਰਜ਼ ਸਮਝਦੀ ਹੋਈ ਜਿਹੜਾ ਆਪਣਾ ਪ੍ਰਚਾਰ ਵੀ ਕਰ ਰਹੀ ਹੈ ਤੇ ਬਹੁਤ ਵਧੀਆ ਸਮਰਥਨ ਦੇ ਰਹੀ ਹੈ ਸੰਗਤ।
ਦਾ ਗਰਾਊਂਡ ਤੇ ਜਾ ਕੇ ਸਮਰਥਨ ਦੇਖਿਆ ਜਾਵੇ, ਜਿੱਤ ਕਿੰਨੀ ਕੁ ਨਜ਼ਰ ਆਉਂਦੀ ਹੈ, ਕਿੰਨੀ ਕੁ ਵੱਡੀ ਲੀਡ ਦੇ?
ਵਾਹਿਗੁਰੂ ਦੀ ਕਿਰਪਾ ਨਾਲ ਜਿੱਤ ਪੱਕੀ ਆ, ਪਰ ਉਮੀਦ ਆ ਕਿ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ। ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਆ, ਸੰਗਤ ਦਾ ਹੀ ਫੈਸਲਾ ਸੀ ਤੇ ਸੰਗਤ ਹੀ ਸਹਿਯੋਗ ਕਰ ਰਹੀ। ਤੇ ਸਾਰੀ ਸੰਗਤ ਨੂੰ ਇਹ ਅਪੀਲ ਕਰਦੀ ਕਿ ਪੰਜਾਬ ਦੇ ਪ੍ਰਤੀ ਜਿਹੜਾ ਕੋਈ ਚੰਗੇ ਕੰਮ ਕਰਦਾ ਨਾ, ਉਸ ਇਨਸਾਨ ਨੂੰ ਵੇਖ ਕੇ ਵੋਟਾਂ ਪਾਓ। ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਵਾ, ਜੇ ਕੋਈ ਇਨਸਾਨ ਤੁਹਾਨੂੰ ਚੰਗਾ ਲੱਗਦਾ, ਉਹਦੇ ਕੰਮ ਚੰਗੇ ਲੱਗਦੇ, ਤਾਂ ਉਹਨੂੰ ਚੁਣੋ।
ਵਾਰਸ ਪੰਜਾਬ ਦੇ ਮੁਖੀ ਭਾਈ ਅਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਹਲਕੇ ਤੋਂ ਚੋਣ ਲੜਦੇ ਨਜ਼ਰ ਆਉਂਦੇ ਨੇ, ਇਸੇ ਨੂੰ ਲੈ ਕੇ ਮਾਤਾ ਜੀ ਪੁੱਜੇ ਨੇ, ਮਾਤਾ ਉਹਨਾਂ ਦੇ ਨਾਲ ਗੱਲਬਾਤ ਕਰਦੇ। ਮਾਤਾ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਕਿਵੇਂ ਦੇਖਦੇ ਹੋ ਜੀ ਸੰਗਤ ਦੇ ਸਮਰਥਨ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੰਗਤ ਦਾ ਵਧੀਆ ਪਿਆਰ ਤੇ ਬਹੁਤ ਹੰਗਾਰਾ ਮਿਲਿਆ। ਬਹੁਤ ਹੀ ਸੰਗਤ ਆਪਣੇ ਆਪ ਆਪਣਾ ਫਰਜ਼ ਸਮਝਦੀ ਹੋਈ ਜਿਹੜਾ ਆਪਣਾ ਪ੍ਰਚਾਰ ਵੀ ਕਰ ਰਹੀ ਹੈ ਤੇ ਬਹੁਤ ਵਧੀਆ ਸਮਰਥਨ ਦੇ ਰਹੀ ਹੈ ਸੰਗਤ।
ਜੀ, ਕੀ ਲੱਗਦਾ ਜੀ ਜਿਹੜੀ ਜਿੱਤ ਹੋ ਸਕਦੀ ਹੈ ਕਿੰਨੀ ਕੁ ਵੱਡੀ ਲੀਡ ਦੇ ਨਾਲ, ਜਿਸ ਤਰੀਕੇ ਦੇ ਨਾਲ ਲੋਕਾਂ ਦਾ ਗਰਾਊਂਡ ਤੇ ਜਾ ਕੇ ਸਮਰਥਨ ਦੇਖਿਆ ਜਾਵੇ, ਜਿੱਤ ਕਿੰਨੀ ਕੁ ਨਜ਼ਰ ਆਉਂਦੀ ਹੈ, ਕਿੰਨੀ ਕੁ ਵੱਡੀ ਲੀਡ ਦੇ ਨਾਲ?
ਉਹ ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿੱਤ ਪੱਕੀ ਆ, ਪਰ ਉਮੀਦ ਆ ਕਿ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ।
ਮੈਸੇਜ ਕੀ ਹੈ ਚੋਣਾਂ ਦੇ ਮੱਦੇਨਜ਼ਰ?
ਚੋਣਾਂ ਦੇ ਬੰਦੇ ਇਹੋ ਸੰਗਤ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇੱਦਾਂ ਵੱਧ ਚੜ੍ਹ ਕੇ ਜਿੱਦਾਂ ਤੁਹਾਡੇ 'ਚ ਉਤਸ਼ਾਹ ਵਾ, ਇੱਦਾਂ ਹੀ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਸਹਿਯੋਗ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਆ, ਸੰਗਤ ਦਾ ਹੀ ਫੈਸਲਾ ਸੀ ਤੇ ਸੰਗਤ ਹੀ ਸਹਿਯੋਗ ਕਰ ਰਹੀ।
ਜੇ ਦੂਜੇ ਹਲਕਿਆਂ ਤੋਂ ਪੰਥਕ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਵੱਲੋਂ ਲਗਾਤਾਰ ਉਹਨਾਂ ਦੀ ਹਮਾਇਤ ਵੀ ਕੀਤੀ ਗਈ ਹੈ, ਤਾਂ ਤਮਾਮ ਸਾਰੇ ਜਿਹੜੇ ਪੰਥਕ ਉਮੀਦਵਾਰ ਨੇ ਉਹਨਾਂ ਦੇ ਮੱਦੇਨਜ਼ਰ ਕਿਸ ਤਰ੍ਹਾਂ ਦਾ ਸਮਰਥਨ ਹੈ ਜੀ ਤੁਹਾਡੇ ਵੱਲੋਂ?
ਵੇਖੋ, ਅਸੀਂ ਤੇ ਸਾਰੀ ਸੰਗਤ ਨੂੰ ਇਹ ਅਪੀਲ ਕਰਦੀ ਕਿ ਪੰਜਾਬ ਦੇ ਪ੍ਰਤੀ ਜਿਹੜਾ ਕੋਈ ਚੰਗੇ ਕੰਮ ਕਰਦਾ ਨਾ, ਉਸ ਇਨਸਾਨ ਨੂੰ ਵੇਖ ਕੇ ਵੋਟਾਂ ਪਾਓ। ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਵਾ, ਜੇ ਕੋਈ ਇਨਸਾਨ ਤੁਹਾਨੂੰ ਚੰਗਾ ਲੱਗਦਾ, ਉਹਦੇ ਕੰਮ ਚੰਗੇ ਲੱਗਦੇ, ਤਾਂ ਉਹਨੂੰ ਚੁਣੋ।
ਇੱਕ ਲੰਬੇ ਸਮੇਂ ਤੋਂ ਸਵਾਲ ਕੀਤਾ ਜਾਂਦਾ ਸੀ ਕਿ ਪੰਜਾਬ ਦੀਆਂ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਨਿਜਾਤ ਉਦੋਂ ਤੱਕ ਨਹੀਂ ਮਿਲ ਸਕਦੀ ਜਦੋਂ ਤੱਕ ਜਿਹੜੀ ਪੰਥਕ ਪੋਲਿਟਿਕਸ ਹੈ ਉੱਭਰ ਕੇ ਲੋਕਾਂ ਦੇ ਵਿੱਚ ਨਹੀਂ ਆਵੇਗੀ। ਕੀ ਉਹ ਗੱਲ ਪੂਰੀ ਹੋਣ ਜਾ ਰਹੀ ਹੈ ਜੀ?
ਹੁਣ ਤੇ ਵੇਖੋ ਤੁਹਾਨੂੰ ਮਿਲ ਹੀ ਰਿਹਾ, ਵੇਖ ਕੇ ਸੰਗਤ ਤੋਂ ਹੀ ਤੁਹਾਨੂੰ ਪਤਾ ਲੱਗਣ ਡਿਆ ਵੀ ਜਿਹੜੀ ਸਾਡੀ ਕੌਮ ਆ ਉਹ ਸਾਰੀ ਇਕੱਠੀ ਹੁੰਦੀ ਹਨ ਨਜ਼ਰ ਆਉਣ ਡਈ ਆ, ਤੇ ਵੇਖ ਕੇ ਤੁਹਾਨੂੰ ਸੰਗਤ ਤੋਂ ਪਤਾ ਜਵਾਬ ਮਿਲ ਨਹੀਂ ਡਿਆ।
ਜੀ,
ਹਾਂਜੀ, ਮੈਸੇਜ ਇਹੋ ਹੀ ਆ ਵੀ ਸੰਗਤਾਂ ਨੂੰ ਵੀ ਬੇਨਤੀ ਆ ਵੀ ਬਹੁਤ ਸਹਿਯੋਗ ਦੇ ਰਹੀਆਂ ਤੇ ਹੋਰ ਵੀ ਵੱਧ ਚੜ੍ਹ ਕੇ ਸਹਿਯੋਗ ਦੇਣ, ਜਿਹੜੀ ਜਿੱਤ ਆ ਉਹ ਵੱਡੀ ਲੀਡ 'ਚ ਪ੍ਰਾਪਤ ਹੋਏ।
ਮੈਸੇਜ ਕੀ ਹੈ ਜੀ ਤੁਹਾਡੇ ਵੱਲੋਂ? ਬਿਲਕੁਲ, ਭਾਈ ਅਮ੍ਰਿਤਪਾਲ ਸਿੰਘ ਦੇ ਮਾਤਾ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਥੋੜੇ ਸ਼ਬਦਾਂ ਦੇ ਵਿੱਚ ਦੱਸਣ ਦਾ ਯਤਨ ਕੀਤਾ ਕਿ ਜਿਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਜਿਹੜੇ ਲੋਕ ਹੈ ਜਾਂ ਆਵਾਮ ਹੈ ਜਾਂ ਜੇ ਯੂਥ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਵੱਡਾ ਸਮਰਥਨ ਮਿਲਦਾ ਨਜ਼ਰ ਆਉਂਦਾ ਹੈ, ਪਰ ਕੁਝ ਦਿਨਾਂ ਤੱਕ ਇਹ ਤੈਅ ਹੋ ਜਾਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪੂਰੀ ਰੂਪਰੇਖਾ ਆ ਉਹ ਉਲੀਕੀ ਗਈ ਹੈ। ਤਾਂ ਲੋਕ ਜੋ ਲੰਬੇ ਸਮੇਂ ਤੋਂ ਚਾਹੁੰਦੇ ਸੀ ਕਿਤੇ ਨਾ ਕਿਤੇ ਉਹਦੀਆਂ ਜਿਹੜੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸਨ ਉਹ ਵੀ ਪੂਰੀਆਂ ਹੁੰਦੀਆਂ ਨਜ਼ਰ ਆਉਂਦੀਆਂ ਨੇ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।